ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to A Akashdeep Maan maan ਜੀ। ਅਸੀਂ ਅੱਜ ਜਾ ਰਹੇ ਹਾਂ ਜੀ ਕੋਰੀਅਨ ਗਰੋਸਰੀ ਕਰਨ। ਕੋਰੀਅਨ ਗਰੋਸਰੀ ਉਹੀ ਘਰ ਦਾ ਸਮਾਨ ਹੁੰਦਾ ਹੈ ਜੀ। ਹੁਣ ਮੰਮਾ ਜੀ ਆਪਣੀ ਐਨਕਾਂ ਪਾ ਰਹੇ ਸੀ ਜੀ ਬੈਗ ਵਿੱਚ, ਤੇ ਸਾਡੀ ਫੁੱਲ ਤਿਆਰੀ ਸੀ ਜੀ ਮਾਰਕੀਟ ਤੇ ਜਾਣ ਦੀ। ਬਸ ਉਹੀ ਅਸੀਂ ਹੁਣ ਕਹਿ ਰਹੇ ਸੀ ਕੀ ਭੁੱਲ ਰਹੇ ਹਾਂ। ਮੰਮਾ ਹੁਣ ਹੱਥਾਂ ਨੂੰ ਕਰੀਮ ਲਾ ਰਹੇ ਆ ਜੀ।
ਕੀ ਲਾ ਰਹੇ ਹੋ ਜੀ?
ਥੋੜੀ ਜਿਹੀ ਮੈਂ ਨਾ ਹੱਥਾਂ ਨੂੰ ਠੰਡ ਹੋਈ ਵਾ।
ਹੁਣ ਰੈਸਪੀ ਨਹੀਂ ਬਣਾ ਹੋ ਰਹੀ ਹੈ ਜੀ, ਅਸੀਂ ਇਹ ਵਲੌਗ ਬਣਾਉਣੇ ਆ ਜੀ, ਇਹ ਵੀ ਦੱਸ ਦੱਸਦੀ ਦਾ।
ਕਾਹਦੇ ਵਾਸਤੇ? ਹੈਂਡ ਕਰੀਮ ਲਗਾ ਲਈ ਹੈ ਜੀ।
ਮੈਂ ਬੰਦ
ਹੁਣ ਲਾਉਣ ਲੱਗੇ ਜੀ ਮਾਸਕ। ਲਓ ਜੀ, ਪ੍ਰਦੀਪ ਨੇ ਵੀ ਮਾਸਕ ਪਾ ਲਿਆ ਤੇ ਅਸੀਂ ਚੱਲੇ ਆ ਜੀ।
ਮੈਂ ਸ਼ੂ ਹੁਣ ਪਾਉਂਗੀ, ਸ਼ੂਜ਼ ਪਾਉਂਗੀ ਮੈਂ।
ਤੇ ਹੁਣ ਇਹ ਲੈਣ ਲੱਗੀ ਆਪਣੇ ਸ਼ੂਜ਼ ਪ੍ਰਦੀਪ। ਹੈਗੀ ਜੀ ਸਾਡੀ ਕਿਚਨ, ਗੈਸ, ਤੇ ਉਹ ਦੇਖੋ ਪ੍ਰਦੀਪ ਸ਼ੂ ਪਾ ਰਹੀ ਆ। ਤੇ ਅਸੀਂ ਹੁਣ ਚੱਲਦੇ ਆਂ ਜੀ ਸ਼ੋਪਿੰਗ ਕਰਨ। ਸ਼ੋਪਿੰਗ ਕੀ, ਘਰ ਦੀਆਂ ਚੀਜ਼ਾਂ ਮੁੱਕੀਆਂ ਆ ਜੋ ਅਸੀਂ ਵੀਕਐਂਡ ਤੇ ਲੈ ਕੇ ਆਉਂਦੇ ਆ ਜੀ। ਮੈਂ ਜੀ ਆਪਣੇ ਲੱਗੀਆਂ ਸ਼ੂ ਪਾ ਲਵਾਂ ਪਹਿਲਾਂ, ਫਿਰ ਦਰਵਾਜ਼ਾ ਨਾ ਖੋਲ੍ਹ।
ਲਾਈਟ ਆਫ ਕਰਨ ਲੱਗੇ ਹਾਂ ਜੀ।
ਜਰਾ ਬੰਦ ਕਰ ਦੇ ਫੋਨ।
ਲਾਈਟ ਆਫ ਕਰਨ ਲੱਗੇ ਜੀ ਅਸੀਂ, ਕੱਪੜੇ ਪਾਏ ਹੋਏ ਡਰਾਈ ਹੋ ਜਾਣ ਛੇਤੀ।
ਚਲੋ ਜੀ ਚੱਲਦੇ ਆ। ਇਹ ਲਾਈਟ ਆਪੇ ਬੰਦ ਹੋ ਜੂਗੀ। ਚਲੋ ਚਲੋ ਜੀ।
ਮੰਮੀ ਬਹੁਤ ਤੇਜ਼ੀ ਹੈ ਜੀ।
ਬਣਾਉਂਦੀ ਆ।
ਹਾਂ, ਆਹ ਦੇਖੋ ਜੀ ਕਿੰਨਾ ਸੂਰਜ ਚੜ੍ਹਿਆ ਹੈ ਜੀ। ਇੱਥੇ ਜੀ ਕੂੜਾ ਰੱਖਿਆ ਹੋਇਆ ਆ।
ਚੱਲ ਦਿਖਾ ਦੇ।
ਆ ਮੰਮੀ ਹੈ ਜੀ, ਆ ਜਾਓ। ਹੂੰ
ਚਲੋ ਵਧੀਆ ਲੱਗਾ। ਨੇੜੇ ਕਰਦੇ ਇਹਨੂੰ, ਨੇੜੇ ਫਰੂਟ ਦਿਖਾ ਨੇੜੇ ਕਰਕੇ। ਬਹੁਤ ਵਧੀਆ ਫਰੂਟ ਆ ਇਹ, ਕਬਜ਼ ਵਾਸਤੇ, ਜਿਹਨੂੰ ਕਬਜ਼ ਉਹਦੇ ਵਾਸਤੇ।
ਬੁਲਾ ਜਾ ਕੇ ਭੱਜ ਕੇ ਜਾ।
ਬੰਦ ਕਰ ਦੇ ਹਜੇ। 안녕하세요.
안녕하세요.
예, 인사를 잘한다게.
네.
인사를 잘해, 우리 양반들도.
네.
네.
ਬਸ ਬੰਦ ਕਰ। ਨਹੀਂ, ਇੱਕ ਇੱਕ ਇਹ ਵੀ ਮਾਰਟ ਆ।
ਹੈਗਾ ਜੀ ਸਾਡਾ ਮੇਨ ਮਾਰਟ ਹੈ। ਸਾਨੂੰ ਕੁਛ ਘਰੇ ਮਹਿਮਾਨ ਆ ਜਾਂਦੇ, ਅਸੀਂ ਇੱਥੋਂ ਚੀਜ਼ ਲੈਣੇ ਆ ਜੀ।
ਆ ਦੇਖ, ਇਹ ਵੀ ਮਾਰਟ ਆ, ਦੇਖ। ਇਹਨੂੰ ਕਰ ਦੇ ਬਸ।
ਮੈਂ ਬੰਦ ਕੀਤਾ। ਇੱਥੇ ਕੁੱਤੇ ਮਿਲਦੇ ਆ ਜੀ, ਤੁਸੀਂ ਲੈਣ ਬਾਏ ਕਰਨੇ ਹੋ ਤੁਸੀਂ ਇੱਥੋਂ ਬਾਏ ਬਾਏ ਕਰ ਸਕਦੇ ਆ ਜੀ।
ਪਤਾ ਕੀ ਲਿਖਣਾ ਬੰਦ ਕਰ ਦੇ।
ਆਹ ਹੈਗੇ ਆ ਜੀ, ਇਹਦੇ ਫੈਕਟਰੀਆਂ ਦਾ ਏਰੀਆ ਹੈ ਜੀ।
ਇਹ ਮੇਨ ਰੋਡ ਆ।
ਮੇਨ ਰੋਡ ਹੈ, ਅਸੀਂ ਆਹ ਰਾਹ ਤੇ ਜਾ ਰਹੇ ਹਾਂ ਜੀ।
ਤੁਰ ਕੇ ਜਾਣਾ।
ਪੈਦਲ ਜਾ ਰਹੇ ਹਾਂ ਜੀ। ਬੱਸ ਦਾ ਖਰਚਾ ਬਹੁਤ ਆ ਜਾਂਦਾ, ਇੱਥੇ ਆਟੋਮੈਟਿਕ ਬੱਸਾਂ ਹੈ ਜੀ। ਦੇਖੋ ਜੀ, ਆਹ ਹੈਗਾ ਕੋਰੀਆ,
ਬੰਦ ਕਰ ਦੇ।
ਆਹ ਹੈਗਾ ਜੀ ਬੱਸ ਸਟੈਂਡ।
ਇਹ ਬੱਸ ਸਟੈਂਡ ਆ, ਇਹਦੇ ਉੱਤੇ ਹੈ ਨਾ ਜਿਸ ਤਰ੍ਹਾਂ ਆਹ ਨੰਬਰ ਆਉਂਦੇ ਆ, ਇਹ ਨੰਬਰ ਵਾਲੀਆਂ ਬੱਸਾਂ ਆਉਂਦੀਆਂ ਆ। ਤਾਂ ਮੈਂ ਤੁਹਾਨੂੰ ਦਿਖਾਉਂਦੀ, ਇੱਥੇ ਕਰਕੇ ਦੱਸਦੀ ਹਾਂ। ਜਿੱਦਾਂ ਆਹ ਦੇਖੋ ਜੀ, ਤੇਈ ਨੰਬਰ ਬੱਸ ਅੱਠ ਮਿੰਟ ਬਾਅਦ ਆਉਣੀ ਆ, ਤੀਹ ਨੰਬਰ ਬੱਸ ਦਸ ਮਿੰਟ ਬਾਅਦ ਆਉਣੀ ਆ, ਹੁਣ ਦਸ ਮਿੰਟ ਬਾਅਦ ਹੋ ਗਈ, ਸਤਵੰਜਾ ਨੰਬਰ ਤਿੰਨ ਮਿੰਟ ਬਾਅਦ।
ਆ ਜਾ ਆ ਜਾ,
ਪੂਰੇ ਕਰੈਕਟ ਟਾਈਮ ਤੇ ਬੱਸ ਆਉਂਦੀ ਆ ਜੀ। ਬੰਦ ਕਰ ਦੇ ਬੱਸ, ਸਾਹਮਣੇ ਦਿਖਾ ਦੇ, ਰੈੱਡ ਲਾਈਟ ਹੋ ਗਈ।
ਰਾਈਟ ਹੈ ਜੀ। ਹੁਣ ਆਪਾਂ
ਜਦੋਂ ਇੱਥੋਂ ਗ੍ਰੀਨ ਦਾ ਸਾਈਨ ਆਉਣਾ ਹੈ ਨਾ, ਗ੍ਰੀਨ ਦਾ ਚੱਲਣ ਦਾ, ਫਿਰ ਆਪਾਂ ਸੜਕ ਕ੍ਰੋਸ ਕਰਨੀ ਆ।
ਫੇਰ ਆਪਾਂ ਜਾਣਾ।
ਇਹ ਜੀ ਸਾਡੇ ਨਾ ਸਿਟੀ ਦੀ ਵੱਡੀ ਪਾਰਕ ਆ। ਪ੍ਰਦੀਪ ਇੱਥੇ ਸਵੇਰ ਨੂੰ ਨਾ ਦੂਜਾ ਵੀ ਕਰਨ ਜਾਂਦੀ ਆ। ਵੀਡੀਓ ਤਾਂ ਬਣਾ ਲਾ ਖੜ ਕੇ।
ਐਕਸਰਸਾਈਜ਼ ਬਣਾਉਂਦੀ ਤਾਂ ਹੈਗੀ ਆ,
ਪ੍ਰਦੀਪ ਇੱਥੇ ਸਵੇਰ ਨੂੰ ਨਾ ਵਾਕ ਕਰਨ ਆਉਂਦੀ ਆ,
ਐਕਸਰਸਾਈਜ਼ ਕਰਨ ਆਉਂਦੀ ਆ।
ਐਕਸਰਸਾਈਜ਼। ਥੱਲੇ ਦੀ ਜਾਣਾ ਸੀ ਆਪਾਂ ਹਨਾ, ਬਣਾਉਣੇ ਆ। ਚੱਲ ਆ ਮੈਂ ਇਸ ਬਾਅਦ ਵਿੱਚ ਫਿਰ ਵਾਇਸ ਓਵਰ ਕਰ ਦਵਾਂਗੇ।
ਚੱਲ ਕੁੱਤਾ ਨਾ ਹੋਵੇ ਇੱਥੇ। ਇੱਥੇ ਮੇਰੀ ਮੈਡਮ ਹੀ ਮਿਲ ਪਈ ਖਰੇ ਇੱਥੇ
ਆਹ ਦੇਖੋ ਜੀ ਕੋਰੀਅਨ ਮੇਲਾ, ਇੱਥੇ ਆ ਸਨੈਕਸ ਬਣਦੇ ਆ। ਆਹ ਦੇਖੋ, ਦਿਖਾ ਦੇ ਉੱਥੋਂ ਨੇੜੇ ਕਰਕੇ ਦਿਖਾ ਦੇ।
ਕੋਰੀਅਨ। ਹੂੰ ਨਹੀਂ ਹੁੰਦਾ ਨੇੜੇ, ਚੱਲ ਮੈਂ ਨਹੀਂ ਹੁੰਦਾ, ਚੱਲ
ਨੇੜੇ ਨਹੀਂ ਹੁੰਦਾ ਇਹ ਤਾਂ, ਆਹ ਵੀ ਦਿਖਾ ਦੇ। ਦਿਖਾਉਂਦੀ ਤਾਂ ਤੂੰ ਚੱਜ ਨਾਲ ਹੈ ਨਹੀਂ ਕਿ ਫੋਨ ਕਿੱਧਰ ਫੜਿਆ ਆ।
ਦਿਖਾਣੀ ਤਾਂ ਹੈਗੀ, ਦਿਖਾਣੀ ਤਾਂ ਹੈਗੀ। ਚੱਲ
ਆਹ ਦੇ ਪਰਸ ਪ੍ਰਦੀਪ ਦਿਖਾ ਦੇ। ਇਹ ਤਾਂ ਗਲਤ ਗੱਲ ਯਾਰ, ਉਹਦਾ ਪਰਸ।
ਲੈਣਾ ਬੁੱਢੀ ਦਾ ਵਾਲ।
ਚੱਲ ਆ ਜਾ।
ਚੱਲ ਮੈਂ ਚੱਲ
ਆ ਦੇਖ ਵਧੀਆ ਆ, ਆਪਾਂ ਇੱਧਰ ਦੀ ਆ ਗਈਆਂ ਤੇ ਕੀ ਬਣਾਉਂਦੇ ਆ।
ਲੈਣਾ,
서준아, 오늘 그거 샀잖아. 서준이 먹었잖아.
ਚੱਲ ਮੈਂ ਚੱਲ ਚੱਲ।
ਹਾਏ ਕਿੰਨੀਆਂ ਦੁਕਾਨਾਂ, ਤੈਨੂੰ ਮੈਂ ਤਾਂ ਹੀ ਕਹਿੰਦਾ ਥੱਲੇ ਦੀ ਆ ਜਾ। ਬਣਾ ਲਾ ਵੀਡੀਓ ਸਾਰੀ ਲੋਕਾਂ ਦੀ ਆਉਂਦਿਆਂ ਦੇ ਵੀ ਦਿਖਾ ਦੇ। ਉਹਦੇ ਨਿੱਕਾ ਜਿਹਾ ਨਿਆਣਾ ਖਾਂਦਾ ਆਪਣੇ ਮੰਮਾ ਕੋਲ ਬੈਠਾ।
ਹੂੰ ਹੂੰ ਦਿਖਾ ਦਿੱਤਾ, ਦਿਖਾ ਦਿੱਤਾ।
ਇੱਧਰੋਂ ਦਿਖਾ, ਸਾਰੇ ਲੰਘਦੇ ਆਉਂਦਿਆਂ ਨੂੰ ਤਾਂ ਬਣਾ ਦੇ।
ਬਸ ਕਰ। ਆ ਪ੍ਰਾਗ
ਇਹ ਉਹੀ ਜਿਹੜੀ ਸਮੁੰਦਰ।
ਉਹ
ਸੌਰੀ।
ਦਾਦਾ ਤਾਂ ਹੈ ਨਹੀਂਗਾ। ਚੱਲ।
ਅੱਜ ਅਸੀਂ ਗਏ ਕੋਰੀਅਨ ਮੇਲੇ। ਇੱਧਰ ਨੂੰ ਕਰ, ਇੱਧਰ ਨੂੰ।
ਦੇਖ ਲਾ, ਦੇਖਣਾ।
ਆ ਦਿਖਾ ਦੇ, ਦਿਖਾ ਦੇ, ਨੇੜੇ ਕਰ ਤਾਂ।
ਦਿਖਾਣਾ ਤਾਂ ਹੈਗਾ ਨਹੀਂ ਹੁੰਦਾ, ਜੋ ਵੀਡੀਓ ਐਡਿਟ ਕਰਨੀ ਉਦੋਂ ਹੋ ਜਾਣਾ ਨੇੜੇ।
ਅੱਗੇ ਕਰ, ਅੱਗੇ ਜਾ ਕੇ
ਕਿੰਨੇ ਲੋਕ ਬੈਠੇ ਆ।
ਅੱਗੇ ਦਿਖਾ ਦੇ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਫੇਰ ਬਣਾ ਦੇ।
ਚੱਲ
이번에 새로 이사 온 거, 그, 그, 아유, 우리만 해갖고 거시기는 요따만하게 큰, 그, 그, 황신한 놈 말이여.
ਆ ਪਿੱਦੀ ਜੀ ਦੇਖੀ ਆ ਮੈਂ, ਪਿੱਦੀ ਜੀ ਦੇਖੀ।
여간 음흉한 놈이라든지.
ਹੁਣ ਇੱਥੋਂ ਦਿਖਾ ਦੇ ਸਾਰਾ ਗੋਲ ਘੁਮਾ ਕੇ ਸਾਰੀ ਲੈ ਲਾ ਹੌਲੀ ਹੌਲੀ।
ਹੂੰ
내가 말했잖니요. 얼굴은 놈이.
ਆ ਬਣਾ ਲਾ ਨੇੜੇ ਕਰਕੇ, ਨੇੜੇ ਕਰਕੇ ਬਣਾ ਲਾ, ਕੁਛ ਨਹੀਂ ਕਹਿੰਦਾ।
ਤਾਂ ਮੈਨੂੰ ਡਰ ਲੱਗਦਾ ਆ।
ਆ ਹੈਗੇ ਕੱਦੂ, ਸ਼ਕਰਕੰਦੀਆਂ, ਪਿਆਜ਼, ਉਹਦੇ ਉਹ ਵੀ ਆ, ਗਾਜਰਾਂ ਵੀ ਆ।
ਪਿਆਜ਼, ਸ਼ੱਕਰ। ਹੂੰ
ਆਹ ਦੇ ਹਰਾ ਕੱਦੂ।
ਹੂੰ
ਇੱਧਰ ਨੂੰ ਜਾ, ਬੈਰ ਪਈ ਵੱਜੀ ਤੇਰੇ। ਆਹ ਸਾਗ ਵੀ ਵਧੀਆ ਬਣਦਾ ਇਹਦਾ।
ਹੂੰ ਛੱਡ।
ਤੂੰ ਅੱਧੇ ਨਹੀਂ ਲਿਆਉਣੇ ਪਹਿਲਾਂ। ਆਹ ਦਿਖਾ ਦੇ, ਨੇੜੇ ਦਿਖਾਈ। ਆਹ ਵੀ ਢੀਂਗ ਆ।
ਕਰੈਪਸ ਆ ਇਹ।
ਇੱਕ ਮੱਛੀਆਂ ਆ, ਸ਼੍ਰੇਮੀਆਂ, ਆਹ ਵੀ ਮੱਛੀ ਆ।
ਮੱਛੀ ਸਾਫ ਕ੍ਰੇਜ਼ੀ
ਬਰੋਕਲੀ, ਪਾਲਕ,
ਆਪਣੇ ਕੋਲੋਂ ਹੀ ਦੱਸੀ ਜਾਂਦਾ।
ਹਾਏ ਬੇਰ ਆਇਓ।
ਬੇਰ ਹੈ ਜੀ, ਬੇਰ ਖਾਣ ਨੂੰ ਲਵਾਂਗੇ।
ਇਹ ਫਰੂਟ ਉਹੀ ਆ, ਆ ਹੈਗੀ ਆ ਮਸ਼ਰੂਮ ਆ, ਬੇਰ ਆ।
ਮਸ਼ਰੂਮ। ਦਾ ਅੰਕਲ ਹੈ ਜੀ ਅੱਜ ਸੀ।
안녕하세요. 안녕하세요.
ਇੰਨੇ ਸਹੀ
ਅੱਜ ਅੱਜ ਸੀ
ਆ, ਮਹਿੰਗੇ ਆ ਜੀ।
ਚਲੋ ਏਦਾਂ। ਆਹ ਜਰਾਬਾਂ ਆ ਨਾ ਗਰਮ।
ਹੂੰ ਲੈਣੀ ਆ। ਅੱਜ ਅਸੀਂ ਸੜਕ ਪਾਰ ਕਰ ਰਹੇ, ਸੌਰੀ ਤੁਹਾਨੂੰ ਦਿਖਾ ਨਹੀਂ ਹੋਇਆ ਜੀ। ਅਸੀਂ ਨਾ ਜਰਾਬਾਂ ਲਵਾਂਗੇ ਤੇ ਮਾਰਟ ਤੋਂ ਵਾਪਸ ਆਉਂਦੇ ਹੋਏ। ਹਾਂ ਵਾ ਹੁਣ ਆਪਾਂ ਜਾ ਰਹੇ ਜੈਂਪਰ ਤਾਰ ਗੁੰਨੂ, ਉੱਚੀ ਆ ਸ਼ਰਟ। ਹੁਣ ਆਪਾਂ ਜਾ ਰਹੇ ਹਾਂ ਜੀ ਮਾਰਟ, ਕੋਰੀਅਨ ਮਾਰਟ ਜਾ ਰਹੇ ਹਾਂ ਜੀ।
ਨਾ ਕਰ, ਬੱਸ ਕਰ ਹੁਣ।
안녕하세요।
ਹਾਂਜੀ, ਮਾਰਟ ਆ ਜੀ।
ਇਹ ਦਿਲ ਵਾਲਾ ਪਾਣੀ ਆ ਪਿਆਜ਼ ਮਿਲਦਾ ਆ।
ਇੱਥੇ ਵਾਈਟ ਪਿਆਜ਼ ਮਿਲਦਾ ਹੈ ਜੀ।
ਹਾਂ,
ਚੰਨ ਸ਼ਾਪਿੰਗ ਕਰਨ ਚੱਲੇ ਆ ਜੀ।
ਕਿੱਥੋਂ ਕਰਨਾ ਬੰਦ ਆ ਮਾਰਟ। ਇਹ ਜਾ ਲੈਂਦੇ ਮੋੜ ਮੋੜ ਅੱਜ ਲੰਘ ਲੈਂਦੇ।
ਅੱਜ ਇੱਧਰ ਚੱਲੇ ਆ ਜੀ, ਇਨਸਾਈਡ ਚੱਲੇ ਆ। ਦੇਖੋ ਸਿਮ ਸਿਮ ਖੁੱਲ ਗਿਆ ਜੀ। ਇੱਧਰ ਜੀ ਬ੍ਰੈਡਸ ਨੇ, ਹੁਣ ਆਪਾਂ ਇੱਧਰ ਜਾਵਾਂਗੇ ਜੀ।
ਕੀ ਲੈਣਾ ਇੱਧਰੋਂ? ਇਹ ਲੈਣਾ ਆ ਤਾਂ ਖਾਲੀ ਹੌਲੀ ਹੌਲੀ ਦਿਖਾ, ਹੌਲੀ ਹੌਲੀ ਤੇ ਦੇਖੀ ਤੇਰੀ। ਆ ਹੈਗਾ ਆ ਫਰੂਟ, ਇਹਦਾ ਨਾਂ ਪਤਾ ਨਹੀਂ ਕੀ ਆ।
ਖਰਬੂਜ ਖਰਬੂਜਾ, ਗ੍ਰੇਪਸ
ਇਹ ਹੈਗਾ ਖਰਬੂਜਾ, ਗ੍ਰੀਨ ਗ੍ਰੇਪਸ, ਹਰੇ ਅੰਗੂਰ ਆ।
ਆ ਪਾਂਗੇ ਜੀ।
ਇਹ ਹੈਗੀ ਆ ਬ੍ਰੈਡ, ਹਰ ਤਰ੍ਹਾਂ ਦੀ ਵੈਰਾਈਟੀ ਆ ਬ੍ਰੈਡ ਦੀ। ਆ ਹੈਗੀ ਆ ਗਿਆਰਾਂ ਹਜ਼ਾਰ ਦੀ, ਵੱਖਰੇ ਵੱਖਰੇ ਪ੍ਰਾਈਸ।
ਤੂੰ ਦਿਖਾਈਏ ਨਾ, ਲੈਣਾ ਤਾਂ ਠੀਕ ਆ। ਨੂਡਲ ਹੈ ਜੀ। ਆ ਜੀ ਇੱਥੇ ਫ੍ਰੀਜ਼ਰ ਵਿੱਚ ਰੱਖੇ ਹੋਏ ਆ ਜੀ ਬਣਾ ਕੇ।
ਨਾ ਖੰਡ ਵੀ ਲੈਣੀ। ਦੁੱਧ ਵਾਲਾ ਕੋਲ ਚੱਲ
ਦੁੱਧ ਵਾਲੇ ਕੋਰਨਰ 'ਚ ਚੱਲੇ ਆ। ਲੈਫਟ ਲੈਫਟ ਮੁੜੋ,
ਗੇਲਣ ਚੱਕਦਾ। ਕਿੱਥੇ ਗੇਲਣਾ ਦੁੱਧ ਵਾਲੀ ਨੂੰ?
ਗਾਹਾਂ ਹੈ। ਚਲੋ ਚਲੋ
ਮੈਨੂੰ ਦੱਸ ਦੇਈ ਤੂੰ, ਫਿਰ ਵੀਡੀਓ ਬਣਾ ਲਈ। ਆਹ ਬਲੂ ਵਾਲੀ ਚੱਕਣੀ ਆ। ਆਹ ਦੇਖੋ ਜੀ ਦੁੱਧ, ਇਹ ਦੁੱਧ ਇਸ ਤਰ੍ਹਾਂ ਡੱਬਿਆਂ 'ਚ ਵੀ ਆ, ਵੀ ਡੱਬਿਆਂ 'ਚ ਵੀ ਆਉਂਦਾ ਦੁੱਧ। ਆਪਾਂ ਇੱਕ ਗੈਲਨ ਦੁੱਧ ਦੀ ਲੈ ਲੈਂਦੇ। ਪ੍ਰਦੀਪ, ਦੂਜੇ 'ਚ ਕਿੰਨਾ ਕੁ ਪਿਆ ਹੈ? ਇੱਧਰ ਵੀ ਦੋ ਗੈਲਨਾਂ ਦੁੱਧ ਦੀਆਂ। ਚੱਲ ਹਾਂ ਹਾਂ, ਪ੍ਰਦੀਪ, ਹੋਰ ਕੀ ਲੈਣਾ ਆ?
ਚੱਲ ਚੱਲ, ਸਿੱਧੀ ਚੱਲ, ਸਿੱਧੀ ਚੱਲ, ਮੈਂ ਆਪੇ ਹੀ ਦੱਸ ਖੰਡ ਕਿੱਥੋਂ ਮਿਲਣੀ ਆ। ਚੱਲੀ ਚੱਲ ਸਿੱਧੀ ਮੈਂ।
ਬੰਦ ਬਣਾ ਦੇ, ਦਿਖਾ ਦੇ ਸਾਰਾ। ਦੀ ਖੰਡ ਆ, ਆ ਹੈਗੀ ਆ ਵਾਈਟ, ਵਾਈਟ ਖੰਡ ਆ ਤੇ ਆ ਹੈਗੀ ਬਰਾਊਨ। ਅਸੀਂ ਲੈਂਦੇ ਆ ਜੀ ਆਹ ਦੋ ਪੈਕਟ ਲੈ ਲੈਂਦੇ ਆ ਨਾ, ਦੋ ਪੈਕਟ ਖੰਡ ਦੇ। ਚੱਲ ਰੱਖ ਦੀ, ਦਿਖਾ ਦੇ, ਬੰਦ ਕਰ ਦੇ, ਫੇਰ ਬੰਦ ਕਰ ਦੇ। ਚੱਲ ਚਲਾ ਦੇ, ਚੱਲ ਬਣਾਵਾ। ਪ੍ਰਦੀਪ, ਏਦਾਂ ਨਾ ਕਰ।
ਨਾ ਨਾ,
ਚੱਲ ਹਾਂ, ਮੁੜ ਮੁੜ ਜਾ ਇੱਥੋਂ। ਜੂਸ ਆ, ਜੂਸ ਵਾਲੀ ਵੱਲੋਂ ਇੱਧਰ ਦੀ ਜਾ ਯਾਰ, ਆਹ ਵੀ ਤਾਂ ਆਈ ਜਾਂਦੀ ਆ।
ਇੱਧਰ ਹੀ ਮਿਲਣਾ ਜੀ। ਸਕੀਮ ਮਿਲਣੀ ਹੈ। ਅੱਜ ਜੀ
ਚੱਲ
ਮੂਹਰੇ ਆ ਜਾ।
ਆਹ ਦੇਖੋ ਇੱਧਰ ਭਾਂਡੇ ਲੱਗੇ ਹੋਏ ਆ ਸਾਰੇ। ਹੁਣ ਆਪਾਂ ਲੈਣਾ ਜੀ ਜੂਸ। ਜੂਸ
ਤੂੰ ਵਾਲਾ ਲੈਣਾ ਦੂਜਾ
ਪ੍ਰਦੀਪ ਸਿਲੈਕਟ ਕਰੂਗੀ ਕਿਹੜਾ ਜੂਸ ਲੈਣਾ ਆ।
ਸਕੀਮ ਵਾਲਾ।
ਠਹਿਰ ਜਾ,
ਬਲੈਕ ਗ੍ਰੇਪਸ ਵਾਲਾ ਲੈਣਾ
ਆਹ ਦੇਖੋ ਜੀ, ਪੈਪਸੀ ਜੂਸ ਸਾਰੇ ਲੱਗੇ ਹੋਏ ਆ।
ਨਾ ਲੈਣਾ
ਠਹਿਰ ਜਾ, ਠਹਿਰ ਜਾ, ਠਹਿਰ ਜਾ। ਔਰੰਜ ਦਾ ਵੀ ਹੈਗਾ, ਐਲੋਵੇਰਾ ਵੀ ਹੈਗਾ, ਟੋਮੈਟੋ ਜੂਸ ਵੀ ਹੈਗਾ, ਐਪਲ ਜੂਸ ਵੀ ਹੈਗਾ, ਸਾਰੇ ਆ। ਬਲੈਕ ਗ੍ਰੇਪਸ ਇਹ ਕਿਹੜਾ ਆ?
ਬਲੈਕ ਗ੍ਰੇਪਸ
ਇਹ ਨਹੀਂ ਹੈਗਾ, ਬਲੈਕ ਨਹੀਂ ਹੈਗਾ। ਆ ਆ ਬਲੈਕ ਆ ਜਾ ਇੱਧਰ, ਆ ਚੱਕ, ਆ ਚੱਕ, ਦਿਖਾ ਦੇ ਚੱਕ ਕੇ। ਆਹ ਤਾਂ ਮੈਂ ਆ ਲਿਆ, ਚੱਲਦੀ ਹੈਗੀ ਆ।
ਆ ਲਿਆ ਜੀ।
ਆ ਲਿਆ ਜੀ ਬਲੈਕ ਗ੍ਰੇਪਸ ਵਾਲਾ, ਬਹੁਤ ਟੇਸਟੀ ਹੁੰਦਾ ਆ।
ਦਾਣੇ ਵਾਲਾ, ਦਾਣੇ ਵਾਲਾ।
ਰੱਖਦੀ ਦਿਖਾ ਦੇ, ਠਹਿਰ ਜਾ, ਬੰਦ ਕਰਦੇ ਹੁਣ ਇਹਨੂੰ।
ਹੂੰ
ਆਹ ਛੋਟੇ ਛੋਟੇ ਜੂਸ ਵੀ ਲੱਗੇ ਹੋਏ ਆ ਸਾਰੇ। ਬੰਦ ਕਰ ਦੇ, ਦੇਖੋ ਹੁਣ।
ਹੋਰ ਕੀ ਲੈਣਾ? ਬਿਸਕੁਟ ਲੈਣਾ।
ਚੱਲ ਆ ਜਾ,
ਅਸੀਂ ਹੁਣ ਲਵਾਂਗੇ ਜੀ ਬਿਸਕਿਟ ਤੇ ਆਪਾਂ ਚਾਹ ਨਾਲ ਖਾਈ ਰਹੇ ਆ ਜੀ।
ਥੋੜੀ ਥੋੜੀ ਕਲਿੱਪ ਲੈਣੀ ਆ। ਬੰਦ ਕਰ ਦਵਾਂ?
ਹਾਂ, ਕਰਦੇ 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 ਦਿਖਾ ਦੇ ਫਿਰ।
ਚੱਲਦੀ ਆ, ਚੱਲ ਆ ਜਾ। ਆਹ ਦੇਖੋ ਜੀ, ਬਿਸਕੁਟ ਲੱਗੇ ਹੋ, ਓਰੀਓ ਲੱਗੇ ਹੋ, ਸਾਰੇ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ ਆ।
ਅਸੀਂ ਸਾਨੂੰ ਸਮਝ ਨਹੀਂ ਲੱਗਦੀ ਸਾਡੀ ਇੱਥੇ।
ਕਿਹੜੇ ਲੈਣੇ ਆ?
ਚਿਪਸ ਵੀ ਦਿਖਾ ਦੇ, ਚਿਪਸ ਵੀ ਦਿਖਾ ਦੇ ਸੋਹਣੇ, ਚਿਪਸ ਵੀ ਦਿਖਾ ਦੇ।
ਸਟ੍ਰਾਬੇਰੀ ਦੇ ਆ। ਚਿਪਸ ਕਿੱਥੇ ਆ?
ਉਹਦੇ ਪਿੱਛੇ ਲੱਗੇ ਹੋਆ।
ਆਹ ਸਾਰੇ ਆਹ ਕੁਰਕੁਰੇ ਜਿਹਨਾਂ ਨੂੰ ਆਪਾਂ ਕਹਿੰਦੇ ਆ ਨਾ, ਚਿਪਸ ਆ, ਕੋਈ ਮੱਛੀ ਦਾ ਫਲੇਵਰ ਆ, ਕੋਈ ਫਲੇਵਰ ਆ, ਸਾਰੇ ਲੱਗੇ ਹੋਏ ਆ ਬਹੁਤ ਜ਼ਿਆਦਾ।
Stop stop stop.
ਚੱਲ
ਆ ਜੀ ਕਣਕ ਵਾਲੇ ਬਿਸਕੁਟ ਆ ਵੀਟ ਦੇ, ਆਪਾਂ ਇਹ ਲਵਾਂਗੇ ਜੀ।
ਦਿਖਾ ਦੇ। ਬਹੁਤ ਹੈਲਥੀ ਆ, ਬਹੁਤ ਟੇਸਟੀ ਬਿਸਕੁਟ ਆ ਇਹ। ਆ ਦੇਖੋ, ਕਣਕ ਦੇ ਆ, ਬਹੁਤ ਜ਼ਿਆਦਾ ਟੇਸਟੀ ਆ। ਇਹ ਵੀ ਲਵਾਂਗੇ ਆਪਾਂ।
ਅੱਜ ਸਟਿੱਕਾਂ ਹੈ ਜੀ, ਸਟਿੱਕ।
ਆਹ ਹੈਗੀਆਂ ਸਟਿੱਕਾਂ।
ਮੈਂ ਬੰਦ ਕਰ ਦੇ ਬਸ।
ਚੱਲ
ਆ ਜੀ ਆ ਬਿਸ ਆ ਚਿਪਸ ਲਵਾਂਗੇ ਜੀ।
ਰੱਖ ਦੇ ਉੱਥੇ,
ਚੱਲਦੀ ਹੈ।
ਲੈ ਲੈਂਦੇ ਆ।
ਗੋਭੀ ਲੈਣੀ ਆ, ਅਚਾਰ ਨਹੀਂ ਪਾਉਣਾ।
ਉਹ ਦੇਖ ਲੈਂਦੇ ਆ ਜੇ ਪੈਸੇ। ਚੱਲ ਚੱਲ, ਤੇਰੇ ਮਗਰ ਵੀਡੀਓ ਬਣਦੀ ਆ। ਆਹ ਦੇਖੋ,
ਟਮਾਟਰ ਲੈਣੇ ਆ।
ਹਾਂ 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 ਹਾਂ, ਲਾਲ ਜਿਹਾ ਲਈ, ਲਾਲ ਜਿਹਾ।
ਆਹ ਹੀ ਹੈ ਨਾ, ਆਹ ਆ।
ਉਹ ਪਰਲੇ ਚੱਕ, ਪਰਲਾ ਸਾਈਡ ਚੱਕ।
ਹਾਂ ਚਲਾ। ਆਹ ਜੀ ਲਵਾਂਗੇ ਆਪਾਂ ਟਮਾਟੋ।
ਬਸ ਤੂੰ ਏਦਾਂ ਕਾਹਨੂੰ ਦਿਖਾਈ ਜਾਂਦੀ ਆ?
ਦਿਖਾ ਦੇ।
ਚੱਲ,
ਚੱਲ ਹੁਣ ਆਪਾਂ ਲਵਾਂਗੇ।
ਥਾਈ ਫਰੂਟ ਹੁੰਦਾ ਆ।